ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਰਾਜਵੀਰ ਸਿੰਘ। ਜਿਵੇਂ ਕਿ ਦੋਸਤੋ, ਮੈਂ ਡੇਲੀ ਤੁਹਾਡੇ ਵਾਸਤੇ ਨਵੇਂ-ਨਵੇਂ ਟੌਪਿਕ ਲੈ ਕੇ ਆਉਣਾ। ਅੱਜ ਦੋਸਤੋ, ਆਪਾਂ ਗੱਲ ਕਰ ਰਹੇ ਹਾਂ ਨਸ਼ੇ ਦੀ। ਇਹ ਮੇਰਾ ਵੀਰ ਆ, ਛੋਟਾ ਭਰਾ ਆ ਕਹਿ ਸਕਦੇ ਆ, ਸਾਡੇ ਪਿੰਡ ਦਾ ਮੁੰਡਾ ਹੈ, ਨਸ਼ੇ ਦੀ ਲਤ ਵਿੱਚ ਫਸਿਆ ਹੋਇਆ ਹੈ। ਇਸ ਤੋਂ ਆਪਾਂ ਕੁਝ ਜਾਣਕਾਰੀ ਲੈਂਦੇ ਆ ਕਿ ਇਹ ਕਿੱਦਾਂ ਲੱਗਾ ਨਸ਼ੇ ਤੇ, ਜਾਂ ਫਿਰ ਕਿਹਨੇ ਲਾਇਆ, ਯਾਰਾਂ ਨੇ ਲਾਇਆ ਜਾਂ ਫਿਰ ਕਿਸੇ ਰਿਸ਼ਤੇਦਾਰ ਨੇ ਲਾਇਆ, ਕਿੱਦਾਂ ਨਸ਼ੇ ਤੇ ਲੱਗਾ। ਹਾਂ ਪੁੱਤ, ਕੀ ਹਾਲ ਹੈ?
ਵਧੀਆ ਵੀਰ ਜੀ।
ਠੀਕ ਠਾਕ?
ਹਾਂਜੀ, ਵਧੀਆ।
ਤੇ ਪੁੱਤ, ਹੁਣ ਤੂੰ ਨਸ਼ਾ ਕਰਦਾ ਹੈ?
ਹਾਂਜੀ, ਹਾਂਜੀ।
ਕਿਹੜਾ ਕਿਹੜਾ ਨਸ਼ਾ ਕਰ ਲੈਂਦਾ?
ਜੀ, ਪ੍ਰੈਗਾ ਵੀ ਖਾਨਾ।
ਅੱਛਾ, ਪ੍ਰੈਗਾ।
ਸਰ ਗੋਲੀਆਂ ਵੀ। ਅੱਛਾ। ਤੇ ਸਮਾਨ ਵੀ ਲਾਉਣਾ।
ਸਮਾਨ ਵੀ ਲਾਉਣਾ।
ਹਾਂਜੀ।
ਤੇ ਅੱਜ ਕੱਲ ਤੇ ਦੋਸਤੋ ਵੇਖੋ, ਜਿਵੇਂ ਕਿ ਪ੍ਰੈਗਾ ਦਾ ਬੜਾ ਚਰਚੇ 'ਚ ਚੱਲਣ ਡਈ, ਜਿਵੇਂ ਕਿ ਇਹਦੇ ਤੇ ਗਾਣੇ ਵੀ ਆਏ ਆ। ਤੇ ਪ੍ਰੈਗਾ ਪੁੱਤ ਕਿੰਨੇ ਖਾ ਜਾਂਦੇ ਇੱਕ ਦਿਨ 'ਚ?
ਖਾਈ ਦੇ ਵਿੱਚ ਪੰਜ ਕੁ।
ਪੰਜ ਖਾ ਜਾਂਦੇ?
ਹਾਂਜੀ।
ਅੱਛਾ, ਤੇ ਉਮਰ ਤੇ ਇਹਦੀ ਮੇਰੇ ਹਿਸਾਬ ਨਾਲ ਕੋਈ 18-20 ਸਾਲ ਹੋਣੀ ਆ।
ਹਾਂਜੀ।
ਤੇ ਪੁੱਤ, ਤੈਨੂੰ ਕਿਹਨੇ ਲਾਇਆ ਨਸ਼ੇ ਤੇ? ਆਪਣੇ ਆਪ ਲੱਗਾ ਸ਼ੌਂਕ ਨਾਲ ਕਿ ਕਿਸੇ ਨੇ ਲਾਇਆ ਜਾਂ ਯਾਰੀ ਦੋਸਤੀ 'ਚ?
ਯਾਰਾਂ ਬੇਲੀਆਂ 'ਚ ਵਹਿੰਦੇ ਹੁੰਦੇ, ਉਹ ਖਾਂਦੇ ਹੁੰਦੇ ਸੀ, ਉਹਨਾਂ ਦੇ ਨਾਲ ਲੱਗਦਾ ਲੱਗਦਾ ਲੱਗ ਗਿਆ ਵੀਰ ਜੀ।
ਅੱਛਾ, ਹੁਣ ਕੀ ਖਾਧਾ ਇਸ ਟਾਈਮ ਤੂੰ?
ਹੁਣ ਵੀਰ ਜੀ ਸਮਾਨ ਲਾਇਆ।
ਸਮਾਨ ਲਾਇਆ?
ਹਾਂਜੀ।
ਅੱਛਾ, ਕਿੰਨੇ ਕੁ ਦਾ ਲਾ ਜਾਂਦਾ ਇੱਕ ਦਿਨ 'ਚ?
ਲਾ ਜਾਈਦਾ 2000 ਦਾ।
2000 ਦਾ ਇੱਕ ਦਿਨ 'ਚ?
ਹਾਂਜੀ।
ਤੇ ਪੁੱਤ, ਤੇ 2000 ਦਾ ਜਿੱਦਾਂ ਸਮਾਨ ਜੋ ਲਾਉਣਾ ਹੈ, ਤੇ ਆਪਾਂ ਉਹਨਾਂ ਪੈਸਿਆਂ ਦਾ ਹੋਰ ਨਹੀਂ ਕੋਈ ਘਰ ਵਿੱਚ ਸਮਾਨ ਲਿਆ ਸਕਦੇ ਜਾਂ ਫਿਰ ਘਰੇ ਨਹੀਂ ਆਪਾਂ ਵਰਤ ਸਕਦੇ, ਪਰਿਵਾਰ ਨੂੰ ਦੇ ਸਕਦੇ?
ਨਹੀਂ, ਪਰਿਵਾਰ ਨੂੰ ਵੀ ਦੇਈਦੇ ਆ। ਕੱਲ ਮੈਂ 5000 ਰੁਪਏ ਲੈਂਦਾ ਸੀ, ਫਿਰ ਪਰਿਵਾਰ ਨੂੰ ਵੀ ਦੇਈਦੇ।
ਅੱਛਾ, ਅੱਛਾ। ਬਾਕੀ ਦਾ ਸਮਾਨ ਡੇਲੀ ਲਾਉਣਾ ਤੂੰ?
ਹਾਂਜੀ।
ਜਿਹੜੀ ਚੀਜ਼, ਟੀਕਾ?
ਹਾਂਜੀ।
ਤੇ ਜਾਂ ਫਿਰ ਸਮਾਨ, ਜਿਹਨੂੰ ਆਪਾਂ ਚਿੱਟਾ ਕਹਿ ਦਿੰਦੇ, ਜਾਂ ਫਿਰ ਦੂਜਾ ਇਹ ਸ਼ਰਾਬ ਦਾਰੂ?
ਹਾਂਜੀ। ਹਾਂਜੀ। ਨਹੀਂ, ਉਹ ਨਹੀਂ ਜੀ।
ਅੱਛਾ, ਮੋਟਾ ਹੀ ਲਾਈਦਾ।
ਮੋਟੇ ਕੰਮ, ਸੁੱਕਾ ਹੀ, ਦਾਰੂ ਨਹੀਂ ਪੀਂਦਾ, ਸਾਡੇ ਘਰ ਜਗ੍ਹਾ ਏ।
ਅੱਛਾ, ਅੱਛਾ।
ਹਾਂਜੀ।
ਠੀਕ, ਠੀਕ ਹੈ।
ਮੈਂ ਸੁੱਕਾ ਮਾਲ ਖਾਂਦਾ।
ਸਭ ਤੋਂ ਪਹਿਲਾਂ ਤੂੰ ਕੀ ਚੀਜ਼ ਖਾਧੀ ਸੀ ਜਦੋਂ ਤੂੰ ਨਸ਼ੇ ਤੇ ਲੱਗਾ?
ਸਭ ਤੋਂ ਪਹਿਲਾਂ ਗਾਂਜਾ ਪੀਤਾ ਹੈ।
ਗਾਂਜਾ ਪੀਤਾ, ਯਾਰਾਂ ਦੋਸਤਾਂ 'ਚ ਬੈਠਾ?
ਹਾਂ।
ਤੇ ਫਿਰ?
ਫਿਰ ਗਾਂਜਾ, ਫਿਰ ਮੈਂ ਸ਼ਰਾਬ ਪੀਣ ਲੱਗ ਪਿਆ।
ਅੱਛਾ।
ਫਿਰ ਪ੍ਰੈਗਾ ਤੇ ਆ ਗਿਆ।
ਅੱਛਾ।
ਤੇ ਹੁਣ ਤੇ ਸਾਰਿਆਂ ਤੇ ਆ ਗਿਆ।
ਅੱਛਾ, ਅੱਛਾ।
ਹੁਣ ਸਮਾਨ ਵੀ ਲਾਉਣਾ, ਪ੍ਰੈਗਾ ਵੀ ਕਰਨਾ, ਗੋਲੀਆਂ ਵੀ ਖਾਨਾ।
ਇੱਕ ਦੋਸਤੋ, ਨਾਲੇ ਆਪਣਾ ਮੇਨ ਟਾਰਗੇਟ ਇਹ ਆ ਵੀ ਆਪਣੇ ਪੰਜਾਬੀਆਂ ਨੂੰ ਨਸ਼ੇ ਤੋਂ ਬਚਾਉਣਾ। ਨਾਲੇ ਇੱਕ ਤੁਸੀਂ ਇਹ ਨਾ ਆਖਿਓ ਜੇ ਕਿ ਇਹ ਫੇਕ ਹੈ, ਵੀਰ ਨੇ ਆ ਮੂੰਹ ਤੇ ਮਾਸਕ ਲਾਇਆ। ਮਾਸਕ ਲਾਉਣ ਦਾ ਸਾਡਾ ਸਿਰਫ ਇਹ ਨਜ਼ਰੀਆ ਹੈ ਕਿ ਕੱਲ ਨੂੰ ਇਹ ਵੀਰ ਸੁਧਰ ਜੇ ਜਾਂ ਫਿਰ ਆਪਣਾ ਨਸ਼ਾ ਛੱਡ ਦੇ, ਤਾਂ ਕਿ ਆਪਾਂ ਇਹਦੀ ਸ਼ਕਲ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ। ਠੀਕ ਹੈ ਵੀਰ ਜੀ? ਤੇ ਹੁਣ ਬਾਊ, ਹੁਣ ਤੂੰ ਪੂਰਾ ਟਾਈਟ ਹੈ?
ਹਾਂਜੀ।
ਅੱਛਾ, ਟੱਲੀ ਹੈ।
ਪੂਰਾ।
ਤੇ ਜੀ ਨਹੀਂ ਕਰਦਾ ਛੱਡਣ ਨੂੰ?
ਛੱਡਣਾ ਮੈਂ ਜੀ ਤੇ ਕਰਦਾ ਛੱਡਣਾ, ਬਹੁਤ, ਬਹੁਤ ਔਖਾ ਕੰਮ।
ਅੱਛਾ, ਔਖਾ ਤੇ ਟੋਟ ਵੱਜਦੀ, ਰਹਿ ਨਹੀਂ ਜਾਂਦਾ।
ਹਾਂਜੀ, ਨਹੀਂ ਹੁਣ ਚੱਲਿਆ ਮੈਂ ਗੁਜਰਾਤ, ਉਧਰ ਤੁਹਾਨੂੰ ਪਤਾ ਨਹੀਂ ਮਿਲਦਾ ਨਸ਼ਾ ਸ਼ਾਇਦ।
ਬਾਕੀ ਜਦੋਂ ਟੋਟ ਜਿਹੀ ਵੱਜਦੀ, ਤੈਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਏ? ਵੀ ਕਾਹਲੀ ਜਿਹੀ ਪੈਂਦੀ ਕਿ ਕੀ ਹੁੰਦਾ ਕੀ ਏ?
ਵੀਰ, ਨੀਂਦ ਨਹੀਂ ਆਉਂਦੀ, ਸਾਰਾ ਸਰੀਰ ਹੀ ਐਂ ਹੁੰਦਾ ਜਿਵੇਂ ਨਾ ਵੱਢਣ ਡਿਆ ਕੋਈ ਹੌਲੀ ਹੌਲੀ।
ਅੱਛਾ, ਤੇ ਨਸ਼ਾ ਕਰਨਾ ਪੈਂਦਾ ਮਜਬੂਰੀ ਨਾਲ।
ਹਾਂ, ਲੱਤਾਂ ਵੱਡੀਆਂ ਪੀੜ ਹੁੰਦੀਆਂ, ਲੱਤਾਂ ਤੇ ਜ਼ਿਆਦਾ ਪੈਂਦਾ ਏ।
ਅੱਛਾ, ਲੱਤਾਂ ਤੇ ਪੈਂਦਾ।
ਹਾਂਜੀ।
ਤੇ ਇੱਕ ਦਿਨ ਤੇ ਬਾਊ ਮੇਰੇ ਸੁਣਨ ਚ ਆਇਆ ਵੀ ਖਰੇ ਤੂੰ ਟੀਕਾ ਲਾਇਆ ਸੀ ਤੇ ਕਾਫੀ ਟਾਈਮ ਸੁਰਤ ਨਹੀਂ ਕੀਤੀ, ਕਾਫੀ ਤੇਰੇ ਆਂਦੇ ਚਪੇੜਾਂ ਚਪੂੜਾਂ ਮਾਰ ਕੇ ਤੈਨੂੰ ਸੁਰਤ ਚ ਲਿਆਂਦਾ ਸੀ। ਉਧਰ ਕੀ ਗੱਲ ਬਣੀ ਸੀ?
ਉਹ ਜ਼ਿਆਦਾ ਹੋ ਗਿਆ ਸੀ।
ਟੀਕਾ ਲਾਇਆ ਸੀ?
ਟੀਕਾ ਲਾਇਆ ਸੀ ਤੇ ਉਹ ਨਵਾਂ ਨਵਾਂ ਲੱਗਾ ਤੇ ਮੈਂ ਘਰਦਿਆਂ ਨਾਲ ਲੜ ਕੇ ਤੇ ਮੈਂ ਜ਼ਿਆਦਾ ਲਾ ਤਿਆ ਤੇ ਉਹ ਦੂਜਾ ਹੋ ਗਿਆ ਸੀ।
ਲੜ ਗਿਆ ਜਿਹਨੂੰ ਕਹਿ ਦਿੰਦੇ
ਲੜ ਨਹੀਂ, ਜਿਹਨੂੰ ਯਾਰ ਕਹਿ ਦਿੰਦੇ, ਜ਼ਿਆਦਾ ਓਵਰਨੋਟ ਨਸ਼ਾ ਹੋ ਗਿਆ ਸੀ।
ਅੱਛਾ, ਓਵਰਡੋਜ਼, ਯਾਨੀ ਕਿ ਜ਼ਿਆਦਾ ਖਾ ਲਿਆ ਸੀ।
ਹੋ ਗਿਆ, ਹਾਂਜੀ।
ਜ਼ਿਆਦਾ ਇੰਜੈਕਸ਼ਨ ਲੈ ਲਿਆ ਸੀ।
ਹਾਂਜੀ, ਤੇ ਉਹਦੇ ਨਾਲ ਫਿਰ ਉਹਨਾਂ ਚਪੇੜਾਂ ਚਪੂੜਾਂ, ਦਿਮਾਗ ਨਹੀਂ ਨਾ ਸੌਣ ਦਈਦਾ ਬੰਦੇ ਦਾ, ਉਹਨਾਂ ਦਿਮਾਗ ਤੇ ਚਪੇੜਾਂ ਚਪੂੜਾਂ ਮਾਰੀਆਂ ਤੇ ਫਿਰ ਸੈੱਟ ਹੋ ਗਿਆ।
ਅੱਛਾ, ਅੱਛਾ।
ਹਾਂਜੀ।
ਤੇ ਮੈਂ ਇੱਥੇ ਸਿਰ 'ਚ ਚਪੇੜਾਂ ਚਪੂੜਾਂ ਮਾਰੀਆਂ ਤੇ ਫਿਰ ਸਰੀਰ ਸੈੱਟ ਹੋ ਗਿਆ। ਹਾਂਜੀ। ਫਿਰ ਤੂੰ ਸੁਰਤ ਵਿੱਚ ਆ ਗਿਆ।
ਹਾਂਜੀ।
ਠੀਕ, ਠੀਕ ਹੈ। ਤੇ ਬਾਕੀ ਹੁਣ ਅੱਖਾਂ ਉੱਖਾਂ ਯਾਨੀ ਕਿ ਮਿਟਣ ਡੀਆਂ, ਹੁਣ ਯਾਨੀ ਕਿ ਤੂੰ ਨਸ਼ਾ ਕੀਤਾ ਹੋਇਆ।
ਹਾਂਜੀ।
ਤੇ ਆਪਣੇ ਜਿਹੜੇ ਦੋਸਤ ਵੇਖ ਰਹੇ ਆ, ਆਪਾਂ ਨੂੰ ਜਿਹੜੀ ਪਬਲਿਕ ਵੇਖ ਰਹੀ ਹੈ, ਇਹਨਾਂ ਨੂੰ ਤੂੰ ਕੋਈ ਸੁਨੇਹਾ ਕੀ ਦੇਣਾ ਚਾਹੇਂਗਾ ਵੀ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਨਾ ਨਸ਼ਾ
ਬਹੁਤ ਔਖਾ ਵੀਰ ਜੀ, ਇਹ ਚੀਜ਼ ਦੇ ਵਿੱਚ ਕੋਈ ਨਾ ਪਵੇ। ਅੱਛਾ। ਨਸ਼ਾ ਆਪਾਂ ਚਾਵਾਂ ਚਾਵਾਂ ਚ ਕਰਨ ਤੇ ਲੱਗ ਪੈਂਦੇ, ਬਾਅਦ ਚ ਉਹ ਪਹਿਲਾਂ ਹੀ ਮੈਂ ਵੀ ਚਾਅ ਚ ਲੱਗਾ ਪਹਿਲਾਂ। ਅੱਛਾ। ਪਹਿਲਾਂ ਮੈਂ ਚਾਅ ਚ ਲੱਗਾ, ਬਾਅਦ ਚ ਮਜਬੂਰੀ ਬਣ ਜਾਂਦੀ। ਹੁਣ ਮੈਂ ਤੁਹਾਨੂੰ ਕਹਿੰਦਾ ਛੱਡਣਾ ਚਾਹੁੰਦਾ। ਅੱਛਾ। ਲੱਤਾਂ, ਸਰੀਰ ਸਾਰਾ ਇੰਜ ਕਹਿੰਦਾ ਜਿਵੇਂ ਨਾ ਮਰ ਜੇ ਲੱਗਾ, ਤੜਫਦਾ ਬੰਦਾ।
ਅੱਛਾ, ਤੜਫਦਾ ਹੈ।
ਪੂਰਾ।
ਪੂਰਾ ਤੜਫਦਾ।
ਹੁਣ ਮੇਰੀ ਗੱਲ ਸੁਣੋ, ਮੇਰਾ ਜੀ ਕਰਦਾ ਮੈਂ ਘਰੇ ਰੋਜ਼ ਬੇਇੱਜ਼ਤੀ ਕਰਾਵਾਂ।
ਹਾਂ, ਘਰ ਦੇ ਬੇਇੱਜ਼ਤੀ ਕਰਦੇ ਆ।
ਹਾਂ, ਤੇ ਮੈਂ ਇੱਕ ਵਿਹਲਾ ਰਹਿਣਾ ਏ, ਦੂਜਾ ਮਤਲਬ ਵਿਹਲਾ ਰਹਿਣਾ, ਇੱਕ ਨਸ਼ਾ ਵੀ ਕਰਦਾ। ਤੇ ਘਰੇ ਕਈ ਵਾਰ ਦੇ ਦਿੰਦਾ, ਹੁਣ 5000 ਰੁਪਇਆ ਲਿਆਂਦਾ ਸੀ। ਤੇ ਵਿੱਚੋਂ ਉਹਨਾਂ ਨੂੰ ਮੈਂ 2000 ਰੁਪਇਆ ਸਾਰ ਦਿੱਤਾ, ਤਿੰਨ ਦਾ ਪਤਾ ਨਹੀਂ ਲੱਗਾ।
ਹਾਂ, ਤਿੰਨ ਦਾ ਨਸ਼ਾ ਹੀ ਕਰ ਗਿਆ।
ਹਾਂ, ਤੇ ਫੇਰ ਅੱਜ 5000 ਆਉਣਾ।
ਠੀਕ, ਠੀਕ। ਤੇ ਉਮਰ 18-20 ਸਾਲ ਹੈਗੀ।
ਹਾਂਜੀ।
ਵੇਖੋ ਦੋਸਤੋ, ਆਪਣੇ ਜਿਹੜੇ ਬੱਚੇ ਆ, ਹਮੇਸ਼ਾ ਉਹਨਾਂ ਬੱਚਿਆਂ ਦਾ ਧਿਆਨ ਰੱਖੋ। ਆਪਣੇ ਜਿਹੜੇ 18-20 ਸਾਲ ਦੇ ਬੱਚੇ ਆ, ਇਹ ਵੀ 18-20 ਸਾਲ ਦਾ ਲੜਕਾ ਆ। ਹਮੇਸ਼ਾ ਆਪਣੇ ਬੱਚਿਆਂ ਦਾ ਧਿਆਨ ਰੱਖੋ ਵੀ ਉਹ ਕਿਹੋ ਜਿਹੇ ਲੋਕਾਂ ਨਾਲ ਤੁਰ ਫਿਰ ਰਹੇ ਆ, ਕਿਹੋ ਜਿਹੇ ਦੋਸਤਾਂ ਨਾਲ ਉਹਨਾਂ ਦੀ ਯਾਰੀ ਹੈ, ਕਿਹੋ ਜਿਹੇ ਲੋਕਾਂ ਨਾਲ ਉਹਨਾਂ ਦੀ ਬਹਿਣੀ ਉੱਠਣੀ ਹੈ, ਹਮੇਸ਼ਾ ਉਹਨਾਂ ਤੇ ਨਜ਼ਰ ਰੱਖੋ। ਠੀਕ ਹੈ ਦੋਸਤੋ, ਤਾਂ ਕਿ ਤੁਸੀਂ ਉਹਨਾਂ ਤੇ ਕੰਟਰੋਲ ਪਾ ਸਕੋ, ਤਾਂ ਕਿ ਜੇ ਮਾੜੀ ਸੰਗਤ ਵਿੱਚ ਰਹਿੰਦੇ ਆ ਜਾਂ ਮਾੜੇ ਲੋਕਾਂ ਨਾਲ ਬਹਿਣ ਉੱਠਣੇ ਆ, ਤਾਂ ਤੁਸੀਂ ਉਹਨਾਂ ਨੂੰ ਉਹਨਾਂ ਨਾਲੋਂ ਹਟਾ ਸਕੋ, ਤਾਂ ਕਿ ਤੁਹਾਡਾ ਧੀ ਪੁੱਤ ਬਚ ਸਕੇ। ਸਾਡਾ ਮੇਨ ਮੋਟਿਵ ਇਹ ਆ, ਲੋਕਾਂ ਨੂੰ ਜਾਗਰੂਕ ਕਰਨਾ। ਠੀਕ ਆ ਦੋਸਤੋ, ਬਿਲਕੁਲ ਸੱਚੀਆਂ ਤੇ ਸਾਫ਼ ਸੁਥਰੀਆਂ ਮੈਂ ਤੁਹਾਡੇ ਸਾਹਮਣੇ ਗੱਲਾਂ ਲੈ ਕੇ ਆਉਣਾ, ਕੋਈ ਝੂਠ ਨਹੀਂ ਮੈਂ ਮਾਰਦਾ। ਠੀਕ ਆ ਦੋਸਤੋ, ਲੋਕਾਂ ਵਾਂਗੂ। ਤੇ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਲੋਕਾਂ ਤੱਕ ਪਹੁੰਚਾਇਓ, ਤਾਂ ਕਿ ਕੋਈ ਕਿਸੇ ਦਾ ਧੀ ਪੁੱਤ, ਨੌਜਵਾਨ ਪੁੱਤ ਸੁਧਰ ਸਕੇ ਤੇ ਬਚ ਸਕੇ। ਠੀਕ ਆ ਦੋਸਤੋ, ਓਕੇ ਜੀ, thank you, ਸਤਿ ਸ੍ਰੀ ਅਕਾਲ।